ਇਹ ਤਸਵੀਰਾਂ ਨੇ ਜਲੰਧਰ ਦੇ ਨਕੋਦਰ ਚੌਂਕ ਦੀਆਂ, ਜਿੱਥੇ ਕਿ ਟਿੱਪਰ ਦੀ ਚਪੇਟ ਵਿੱਚ ਆਉਣ ਨਾਲ ਪਿਓ ਪੁੱਤਰ ਦੀ ਦਰਦਨਾਕ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਪਿਓ ਪੁੱਤਰ ਦੇ ਘਰ ਵਿੱਚ ਲੜਕੀ ਦੇ ਵਿਆਹ ਦਾ ਸਮਾਗਮ ਸੀ ਤੇ ਇਸ ਸਮਾਗਮ ਨੂੰ ਲੈ ਕੇ ਹੀ ਦੋਵੇਂ ਬਾਈਕ ਤੇ ਮਕਸੂਦਾ ਮੰਡੀ ਤੋਂ ਸਬਜ਼ੀ ਲੈ ਕੇ ਆ ਰਹੇ ਸਨ ਕਿ ਨਕੋਦਰ ਚੌਂਕ ਵਿਖੇ ਹਾਦਸੇ ਦਾ ਸ਼ਿਕਾਰ ਹੋ ਗਏ, ਜਿਸ ਕਾਰਨ ਦੋਵੇਂ ਪਿਓ ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਗਈ। ਉਕਤ ਘਟਨਾ ਤੋਂ ਬਾਅਦ ਜਿੱਥੇ ਘਰ ਵਿੱਚ ਵਿਆਹ ਵਾਲਾ ਮਾਹੌਲ ਮਾਤਮ ਵਿੱਚ ਬਦਲ ਗਿਆ, ਉੱਥੇ ਹੀ ਲੜਕੀ ਦੀ ਡੋਲੀ ਉੱਠਣ ਤੋਂ ਪਹਿਲਾਂ ਹੀ ਲੜਕੀ ਦੇ ਸਿਰ ਤੋਂ ਬਾਪ ਅਤੇ ਭਰਾ ਦਾ ਸਾਇਆ ਵੀ ਉੱਠ ਗਿਆ।
ਗੱਲ ਕੀ, ਲੜਕੀ ਦੀ ਸ਼ਾਦੀ ਸੀ, ਸਬਜ਼ੀ ਲੈਣ ਆਏ ਸੀਗੇ।
ਅੱਛਾ ਜੀ।
ਅਸੀਂ ਇਕੱਠੇ ਹੀ ਤੁਰੇ ਆਉਂਦੇ ਸੀਗੇ।
ਜੀ।
ਇਹ ਮੇਰੇ ਨਾਲੋਂ ਜਿੱਦਾਂ ਵੀਹ ਕਰਮਾਂ ਪਿੱਛੇ ਸੀ ਤੇ ਮੈਂ ਮੋਹਰੇ ਸੀਗਾ।
ਜੀ। ਜੀ।
ਤੇ ਮੈਂ ਜਿੱਦਾਂ ਇੱਥੇ ਆ ਕੇ ਮੈਂ ਪਿੱਛਾ ਮੁੜ ਕੇ ਨਹੀਂ ਦੇਖਿਆ, ਮੈਂ ਤੁਰਿਆ ਜਾਣਾ ਆਪਦੇ ਧਿਆਨ ਸਿੱਧਾ।
ਜੀ।
ਜਦੋਂ ਮੈਂ ਗਾਂਹ ਜਾ ਕੇ ਕਪੂਰਥਲਾ ਚੌਂਕ ਫੋਨ ਕੀਤਾ ਜਾ ਕੇ, ਮੈਂ ਕਿਹਾ ਵੀ ਪਿੱਛੇ ਆਏ ਨਹੀਂ ਮਗਰ, ਵੀ ਕਿੱਥੇ ਰਹਿ ਗਏ ਆ।
ਜੀ।
ਫੋਨ ਕੀਤਾ, ਫੋਨ ਚੱਕ ਨਹੀਂ ਹੋਇਆ।
ਜੀ।
ਚਾਰ ਪੰਜ ਵਾਰੀ ਮੈਂ ਫੋਨ ਲਾਇਆ, ਫਿਰ ਮੈਂ ਪਿੰਡ ਲਾਇਆ, ਮੈਂ ਕਿਹਾ ਵੀ ਫੋਨ ਨਹੀਂ ਚੱਕਣ ਰਹੇ, ਵੀ ਉਹਨਾਂ ਦਾ ਨੰਬਰ ਹੋਰ ਵੀ ਕੋਈ ਹੈਗਾ ਕਿ ਜਾਂ ਉਹੀ ਨੰਬਰ ਸੀਗਾ।
ਅੱਛਾ ਜੀ। ਜੀ।
ਜਦੋਂ ਮੈਂ ਪਿੱਛੇ ਆ ਕੇ ਹੌਲੀ ਹੌਲੀ ਮੈਂ ਆਉਣਾ ਆ, ਦੇਖਦਾ ਜਾਂਦਾ ਵੀ ਕਿਤੇ ਕਿਸੇ ਦੇ ਵਿੱਚ ਤਾਂ ਨਹੀਂ ਵੱਜ ਬੁੱਝ ਗਏ ਇਹ।
ਅੱਛਾ ਜੀ।
ਤੇ ਜਦੋਂ ਮੈਨੂੰ ਉੱਥੋਂ ਪਤਾ ਲੱਗਾ ਤਾਂ ਫਿਰ ਮੈਂ ਇੱਥੇ ਆ ਕੇ ਦੇਖਿਆ।
ਤੇ ਕੀ ਨਾਮ ਸੀ ਇਹਨਾਂ ਦਾ, ਤੁਹਾਡੇ ਕੀ ਲੱਗਦੇ ਸੀ?
ਮੇਰਾ ਘਰ ਵਾਲੀ ਦਾ ਭਰਾ ਸੀਗਾ, ਇੱਕ ਘਰ ਵਾਲੀ ਦਾ ਭਤੀਜਾ ਸੀ,
ਅੱਛਾ ਜੀ, ਠੀਕ ਹੈ ਜੀ। ਤੇ ਕੀ ਨਾਮ ਇਹਨਾਂ ਦੇ?
ਇਹ ਪੋਤੀ ਸੀ ਦੋਨੇ।
ਕੀ ਨਾਮ ਇਹਨਾਂ ਦੇ?
ਕਿੰਨਾ?
ਇੱਕ ਜਸਵੀਰ ਜਸਵੀਰ ਲਾਲ ਸੀਗਾ, ਇੱਕ ਮੁੰਡੇ ਦਾ ਨਾਂ ਇਹਦੇ ਦਾ ਕਰਮਨ ਸੀ।
ਅੱਛਾ ਜੀ। ਜੀ।
ਤੇ ਹੁਣ ਜਾ ਕਿੱਥੇ ਰਹੇ ਸੀ?
ਸਬਜ਼ੀ ਲੈਣ ਜਾ ਰਿਹਾ ਸੀ ਮੰਡੀ ਨੂੰ,
ਤੇ ਕਿੱਥੇ ਰਹਿਣ ਵਾਲੇ?
ਹੇਰਾ ਪਿੰਡ ਦੇ ਜੀ।
ਹੇਰਾ ਪਿੰਡ ਦੇ।
ਉਧਰ ਇਸ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ, ਜਿਨ੍ਹਾਂ ਨੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ।
ਮਾਮਲਾ ਇਹ ਟਰਾਲਾ ਹੁੰਦਾ ਪਿਆ ਸੀ ਨਕੋਦਰ ਸਾਈਡ ਤੋਂ ਤੇ ਇਹ ਮੁੰਡੇ ਜਾਂਦੇ, ਇਹਨਾਂ ਦੇ ਘਰ ਵਿਆਹ ਸੀਗਾ, ਸਬਜ਼ੀ ਲੈਣ ਜਾ ਰਹੇ ਸੀਗੇ ਤੇ ਇਹ ਕੂੜੇ ਵਾਲੇ ਡੰਪ ਦੇ ਲਾਗੇ ਤੇ ਟਰਾਲੇ ਦੀ ਸਾਈਡ ਵੱਜੀ ਇਹਨਾਂ ਨੂੰ ਤੇ ਇਹ ਡਿੱਗ ਅੰਦਰ ਨੂੰ ਪਏ ਨੇ ਤੇ ਇਹਨਾਂ ਦੇ ਉੱਤੋਂ ਦੇ ਟਰਾਲੇ ਦੇ ਟਾਇਰ ਲੰਘ ਗਏ।
ਜੀ। ਜੀ। ਅੱਛਾ ਜੀ।
ਦੋਨੋਂ ਜਸਵੀਰ ਪੁੱਤਰ ਸੋਹਣ ਵਾਸੀ ਪਿੰਡ ਹੇਰਾ ਨਕੋਦਰ ਤੇ ਕਰਮਨ ਹੈ ਮੁੰਡਾ, ਬੇਟਾ ਹੀ ਇਹਨਾਂ ਦਾ, ਪਿਓ ਪੁੱਤ ਹੀ ਸੀਗੇ ਦੋਨੋਂ, ਸਬਜ਼ੀ ਸੁਬਜ਼ੀ ਲੈਣ ਜਾ ਰਹੇ ਸੀ ਤੇ ਘਰ 'ਚ ਵਿਆਹ ਹੋਣ ਕਰਕੇ।
ਜੀ। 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 ਕਰਮ ਭਾਈ ਮਾੜਾ ਇੱਧਰ ਨੂੰ। ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਕਿੰਨੇ ਬੰਦੇ ਸੀਗੇ ਟੋਟਲ ਜਿਹੜੇ ਸਰ ਜਿਹਨਾਂ ਡੈਥ ਹੋਈ ਹੈ?
ਐਕਸੀਡੈਂਟ ਦੋ ਜਾਣੇ ਸੀਗੇ ਇਹਨਾਂ ਦੇ, ਤਿੰਨ ਜਾਣੇ ਸੀਗੇ। ਇੱਕ ਇਹਨਾਂ ਦਾ ਜਿਹੜਾ ਜਸਵੀਰ ਦਾ ਅਹ, ਜੀਜਾ, ਉਹ ਵੀ ਨਾਲ ਸੀਗਾ, ਉਹ ਉਹਨਾਂ ਦਾ ਬਚਾਅ ਹੋ ਗਿਆ।
ਜੀ।
ਪਿੱਛੇ ਸੀਗੇ ਦੂਸਰੇ ਅਲੱਗ ਮੋਟਰਸਾਈਕਲ ਦੇ ਉੱਤੇ, ਤਾਂ ਕਰਕੇ ਉਹਨਾਂ ਦਾ ਉਹਨਾਂ ਦਾ ਉਹ ਪਿੱਛੇ ਆ ਰਿਹਾ ਸੀਗਾ, ਉਹਦੇ ਕਰਕੇ ਉਹਦਾ ਉਹਦਾ ਬਚਾਅ ਹੋ ਗਿਆ।
ਅੱਛਾ ਜੀ। ਅੱਛਾ ਜੀ।
ਇਹ ਫੇਟ ਵੱਜਣ ਦੇ ਨਾਲ ਅੰਦਰ ਨੂੰ ਡਿੱਗ ਪਏ, ਉੱਤੋਂ ਦੇ ਟਰਾਲਾ ਲੰਘਣ ਦੇ ਨਾਲ ਬਹੁਤ ਬੁਰੀ ਤਰ੍ਹਾਂ ਕੁਚਲੇ
ਜੀ।
ਤੇ ਸਰ ਬੰਦਾ ਫੜਿਆ ਗਿਆ ਟਰਾਲਾ ਜਿਹੜਾ ਸੀਗਾ?
ਗਏ ਨੇ। ਨਹੀਂ, ਟਰਾਲਾ ਤੇ ਘੇਰ ਲਿਆ ਗਿਆ ਤੇ ਟਰਾਲੇ ਨੂੰ ਡਰਾਈਵਰ ਜਿਹੜਾ ਉਹ ਲੌਕ ਕਰਕੇ ਤੇ ਦੌੜ ਗਿਆ।
ਅੱਛਾ ਜੀ।
ਹਾਂਜੀ, ਟਰਾਲਾ ਕਬਜ਼ੇ 'ਚ ਆ।
ਸਰ ਗੱਡੀ ਨੰਬਰ ਦੱਸ ਸਕਦੇ ਹੋ ਜਿਹੜਾ ਟਰਾਲੇ ਦਾ?
ਟਰਾਲਾ ਆ ਗਿਆ ਪੀ ਬੀ ਤੇਤੀ ਈ ਨਹੀਂ, ਮੋਟਰਸਾਈਕਲ ਦਾ ਨੰਬਰ ਹੈ P B ਤੇਤੀ E ਇੱਕੀ ਛਿਆਸੀ, ਜਿਹੜੇ ਦੇ ਸਵਾਰ ਸੀਗੇ।
ਠੀਕ ਹੈ ਸਰ।
ਤੇ ਟਰਾਲੇ ਦਾ ਨੰਬਰ ਹੈਗਾ P B zero ਤਿੰਨ A J ਨੱਬੇ ਸਤਵੰਜਾ, ਟਾਟਾ ਦਾ ਟਰਾਲਾ।
ਠੀਕ।
ਕੋਈ ਸੀ ਸੀ ਟੀ ਵਗੈਰਾ ਕੋਈ ਖੰਗਾ- ਖੰਗਾਲੀ ਗਈ ਸਰ, ਸੀਸੀਟੀਵੀ ਫੁਟੇਜ?
ਅ, ਲਵਲੀ ਦੇ ਲਾਗੇ ਘੇਰਿਆ ਨੂੰ ਜਾ ਕੇ।
ਅੱਛਾ ਜੀ।
ਹਾਂਜੀ, ਲਵਲੀ ਸਵੀਟ ਦੇ ਲਾਗੇ।
ਅੱਛਾ ਜੀ।